ਜਲੰਧਰ 'ਚ ਅੱਜ ਕਾਂਗਰਸ ਪਾਰਟੀ ਦੇ ਕਾਰਜਕਰਤਾ ਦੇ ਦੁਆਰਾ ਬਲਕਾਰ ਸਿੰਘ ਦੀ ਕੋਠੀ ਨੂੰ ਘੇਰਿਆ ਗਿਆ, ਜਿੱਥੇ ਪੁਲਿਸ ਦੁਆਰਾ ਬੈਰੀਗੇਟ ਲਗਾ ਕੇ ਉਹਨਾਂ ਨੂੰ ਰੋਕਿਆ ਗਿਆ, ਜਿਸ ਤੋਂ ਬਾਅਦ ਕਾਂਗਰਸ ਕਾਰਜਕਰਤਾ ਦੁਆਰਾ ਸੜਕ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਕਾਂਗਰਸ ਕਾਰਜਕਰਤਾ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਸ਼ਹਿਰ 'ਚ ਗੰਦਗੀ ਅਤੇ ਸਟਰੀਟ ਲਾਈਟ ਨਾ ਜਗਣ ਤੇ ਆਮ ਜਨਤਾ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ 'ਚ ਆਮ ਆਦਮੀ ਪਾਰਟੀ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ, ਜਿਸ ਦੇ ਚਲਦੇ ਉਹਨਾਂ ਨੇ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ। ਕਾਂਗਰਸ ਕਰਤਾ ਨੇ ਕਿਹਾ ਕਿ ਅਗਰ ਆਮ ਜਨਤਾ ਦੀ ਸਮੱਸਿਆ ਦੀ ਓਰ ਧਿਆਨ ਨਾ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ 'ਚ ਧਰਨਾ ਪ੍ਰਦਰਸ਼ਨ ਇਸ ਤੋਂ ਵੀ ਵੱਧ ਕੇ ਕੀਤਾ ਜਾਵੇਗਾ।
ਸਤਿਕਾਰਯੋਗ ਇਸ ਧਰਨੇ ਦੇ ਵਿੱਚ ਬੈਠੇ ਸਾਰੇ ਕਾਂਗਰਸੀ ਵਰਕਰ ਸਾਹਿਬਾਨ, ਸਾਡੇ ਬਲੋਕਾਂ ਦੇ ਪ੍ਰਧਾਨ, ਵਾਰਡਾਂ ਦੇ ਪ੍ਰਧਾਨ, ਕੌਂਸਲਰ ਸਾਹਿਬਾਨ, ਮਹਿਲਾ ਕਾਂਗਰਸ ਤੋਂ ਆਈਆਂ, ਮਹਿਲਾ ਕਾਂਗਰਸ ਤੋਂ ਔਰ ਸਾਡੇ ਹਲਕਾ ਤੋਂ ਐਮਐਲਏ ਬਾਬਾ ਹੈਰੀ ਜੀ, ਮੈਂ ਨਾਵਾਂ ਦੇ ਚੱਕਰ 'ਚ ਨਹੀਂ ਪੈਣਾ। ਸੋ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਅਸੀਂ ਨਗਰ ਨਿਗਮ ਦੇ ਬਾਹਰ ਧਰਨਾ ਦਿੱਤਾ ਸੀਗਾ ਔਰ ਨਗਰ ਨਿਗਮ ਨੇ ਅੱਜ ਜੋ ਸਾਡੇ ਜਲੰਧਰ ਦੇ ਹਾਲਾਤ ਬਣਾਏ ਹੈ, ਬਹੁਤ ਹੀ ਮਾੜਾ ਹੈ। ਔਰ ਇੱਕ ਹਫ਼ਤੇ ਦੇ ਅੰਦਰ ਉਹਨਾਂ ਨੇ ਕੋਈ ਵੀ ਕੰਮ ਨਹੀਂ ਕੀਤਾ। ਮੇਰੇ ਤੋਂ ਪਹਿਲਾਂ ਸਾਰਿਆਂ ਨੇ ਵਿਚਾਰ ਸਾਂਝੇ ਕੀਤੇ ਆ। ਹੁਣੇ ਨਗਰ ਨਿਗਮ ਦੇ ਅਫੀਸਰ ਸਾਹਿਬਾਨ ਆਏ ਸੀਗੇ, ਉਹ ਕਹਿੰਦੇ ਕੰਮ ਦੱਸੋ ਜਲੰਧਰ ਦਾ ਕਿਹੜਾ ਕੰਮ ਹੈ। ਮੈਂ ਕਿਹਾ ਕੰਮ ਕੀ ਦੱਸਣਾ ਹੈ, ਤੁਸੀਂ ਆਪਣੇ ਹੱਥਾਂ ਦੇ ਉੱਪਰ ਐਨਕ ਲਾਈ ਔਰ ਲਾ ਕੇ ਦੇਖੋ ਵੀ ਅੱਜ ਜਲੰਧਰ ਦੇ ਹਾਲਾਤ ਕੀ ਬਣੇ। ਕਦੇ ਇਹੋ ਜਿਹਾ ਕੰਮ ਨਹੀਂ ਸੀ ਹੋਇਆ। ਔਰ ਅੱਜ ਗੰਦੇ ਪਾਣੀ ਦੀ ਗੱਲ ਕਰਦੇ ਆ ਕਿ ਜਿੱਥੇ ਸਲੱਮ ਏਰੀਆ ਦੇ ਵਿੱਚ ਗੰਦਾ ਪਾਣੀ ਆਉਂਦਾ ਹੀ ਆਉਂਦਾ, ਅੱਜ ਚੰਗੇ ਚੰਗੇ ਏਰੀਆ ਦੇ ਵਿੱਚ ਵੀ ਗੰਦਾ ਪਾਣੀ ਆਉਣ ਲੱਗ ਗਿਆ। ਅੱਜ ਸੀਵਰੇਜ ਦੀ ਗੱਲ ਕਰਦੇ ਆ, ਅੱਜ ਸੀਵਰੇਜ ਦੀ ਬਲੋਕੇਜ ਤੋਂ ਲੋਕ ਬਿਮਾਰ ਹੋ ਰਹੇ ਆ ਔਰ ਲੋਕ ਕੜਾਹੀ ਕੜਾਹੀ ਕਰ ਰਹੇ ਕਿ ਅਸੀਂ ਬੜੀ ਵੱਡੀ ਗਲਤੀ ਕੀਤੀ 2.5 ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਈ। ਔਰ ਅੱਜ ਗੱਲ ਕਰੀਏ ਸਟਰੀਟ ਲਾਈਟਾਂ ਦੀ, ਮੇਰਾ ਖਿਆਲ ਕੋਈ ਵੀ ਏਰੀਆ ਇਹੋ ਜਿਹਾ ਨਹੀਂ ਹੋਣਾ ਜਿੱਥੇ ਸਟਰੀਟ ਲਾਈਟ ਜਗਦੀ ਹੈ। ਜੇ ਸਟਰੀਟ ਲਾਈਟ ਦੇ ਠੇਕੇਦਾਰ ਨਾਲ ਗੱਲ ਕਰਦੇ ਆ, ਉਹ ਕਹਿੰਦੇ ਮੈਨੂੰ ਪੇਮੈਂਟ ਨਹੀਂ ਮਿਲਦੀ। ਜਿਹੜੇ ਉੱਧਰੋਂ ਮੁਲਾਜ਼ਮ ਕੰਮ ਕਰਦੇ ਆ, ਉਹ ਕਹਿੰਦੇ ਸਾਨੂੰ 7-7, 8-8 ਮਹੀਨੇ ਹੋ ਗਏ, ਸਾਨੂੰ ਤਨਖਾਹ ਨਹੀਂ ਮਿਲਦੀ। 10-10, 12-12 ਹਜ਼ਾਰ ਰੁਪਏ ਉਹਨਾਂ ਦੀ ਤਨਖਾਹ ਆ, ਲੇਕਿਨ 8-8 ਮਹੀਨਿਆਂ ਤੋਂ ਉਹਨਾਂ ਦੀ ਤਨਖਾਹ ਨਹੀਂ ਮਿਲਦੀ। ਜਿਹੜੀ ਲੇਬਰ ਨੂੰ ਤਨਖਾਹ ਨਹੀਂ ਮਿਲਦੀ ਹੋਊਗੀ, ਉਹ ਕੰਮ ਨਹੀਂ ਕਰੂਗਾ।
ਸਤਿਕਾਰਯੋਗ ਇਸ ਧਰਨੇ ਦੇ ਵਿੱਚ ਬੈਠੇ ਸਾਰੇ ਕਾਂਗਰਸੀ ਵਰਕਰ ਸਾਹਿਬਾਨ, ਸਾਡੇ ਬਲੋਕਾਂ ਦੇ ਪ੍ਰਧਾਨ, ਵਾਰਡਾਂ ਦੇ ਪ੍ਰਧਾਨ, ਕੌਂਸਲਰ ਸਾਹਿਬਾਨ, ਮਹਿਲਾ ਕਾਂਗਰਸ ਤੋਂ ਆਈਆਂ, ਮਹਿਲਾ ਕਾਂਗਰਸ ਤੋਂ ਔਰ ਸਾਡੇ ਹਲਕਾ ਤੋਂ ਐਮਐਲਏ ਬਾਬਾ ਹੈਰੀ ਜੀ, ਮੈਂ ਨਾਵਾਂ ਦੇ ਚੱਕਰ 'ਚ ਨਹੀਂ ਪੈਣਾ। ਸੋ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਅਸੀਂ ਨਗਰ ਨਿਗਮ ਦੇ ਬਾਹਰ ਧਰਨਾ ਦਿੱਤਾ ਸੀਗਾ ਔਰ ਨਗਰ ਨਿਗਮ ਨੇ ਅੱਜ ਜੋ ਸਾਡੇ ਜਲੰਧਰ ਦੇ ਹਾਲਾਤ ਬਣਾਏ ਹੈ, ਬਹੁਤ ਹੀ ਮਾੜਾ ਹਾਲ ਹੈ। ਔਰ ਇੱਕ ਹਫ਼ਤੇ ਦੇ ਅੰਦਰ ਉਹਨਾਂ ਨੇ ਕੋਈ ਵੀ ਕੰਮ ਨਹੀਂ ਕੀਤਾ। ਮੇਰੇ ਤੋਂ ਪਹਿਲਾਂ ਸਾਰਿਆਂ ਨੇ ਵਿਚਾਰ ਸਾਂਝੇ ਕੀਤੇ ਆ। ਹੁਣੇ ਨਗਰ ਨਿਗਮ ਦੇ ਅਫੀਸਰ ਸਾਹਿਬਾਨ ਆਏ ਸੀਗੇ, ਉਹ ਕਹਿੰਦੇ ਕੰਮ ਦੱਸੋ ਜਲੰਧਰ ਦਾ ਕਿਹੜਾ ਕੰਮ ਹੈ। ਮੈਂ ਕਿਹਾ ਕੰਮ ਕੀ ਦੱਸਣਾ ਹੈ, ਤੁਸੀਂ ਆਪਣੇ ਹੱਥਾਂ ਦੇ ਉੱਪਰ ਐਨਕ ਲਾਈ ਉਹ ਲਾ ਕੇ ਦੇਖੋ ਵੀ ਅੱਜ ਜਲੰਧਰ ਦੇ ਹਾਲਾਤ ਕੀ ਬਣੇ ਨੇ। ਕਦੇ ਇਹੋ ਜਿਹਾ ਕੰਮ ਨਹੀਂ ਸੀ ਹੋਇਆ। ਔਰ ਅੱਜ ਗੰਦੇ ਪਾਣੀ ਦੀ ਗੱਲ ਕਰਦੇ ਆ ਕਿ ਜਿੱਥੇ ਸਲੱਮ ਏਰੀਆ ਦੇ ਵਿੱਚ ਗੰਦਾ ਪਾਣੀ ਆਉਂਦਾ ਹੀ ਆਉਂਦਾ, ਅੱਜ ਚੰਗੇ ਚੰਗੇ ਏਰੀਆ ਦੇ ਵਿੱਚ ਵੀ ਗੰਦਾ ਪਾਣੀ ਆਉਣ ਲੱਗ ਗਿਆ। ਅੱਜ ਸੀਵਰੇਜ ਦੀ ਗੱਲ ਕਰਦੇ ਆ, ਅੱਜ ਸੀਵਰੇਜ ਦੀ ਬਲੋਕੇਜ ਤੋਂ ਲੋਕ ਬਿਮਾਰ ਹੋ ਰਹੇ ਆ ਔਰ ਲੋਕ ਤਰਾਹੀ ਤਰਾਹੀ ਕਰ ਰਹੇ ਕਿ ਅਸੀਂ ਬੜੀ ਵੱਡੀ ਗਲਤੀ ਕੀਤੀ, 2.5 ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਈ। ਔਰ ਅੱਜ ਗੱਲ ਕਰੀਏ ਸਟਰੀਟ ਲਾਈਟਾਂ ਦੀ, ਮੇਰਾ ਖਿਆਲ ਕੋਈ ਵੀ ਏਰੀਆ ਇਹੋ ਜਿਹਾ ਨਹੀਂ ਹੋਣਾ ਜਿੱਥੇ ਸਟਰੀਟ ਲਾਈਟ ਦਿਖਦੀ ਹੈ। ਜੇ ਸਟਰੀਟ ਲਾਈਟ ਦੇ ਠੇਕੇਦਾਰ ਨਾਲ ਗੱਲ ਕਰਦੇ ਆ, ਉਹ ਕਹਿੰਦੇ ਮੈਨੂੰ ਪੇਮੈਂਟ ਨਹੀਂ ਮਿਲਦੀ। ਜਿਹੜੇ ਉਹਦੇ ਕੋਲੋਂ ਮੁਲਾਜ਼ਮ ਕੰਮ ਕਰਦੇ ਆ, ਉਹ ਕਹਿੰਦੇ ਸਾਨੂੰ 7-7, 8-8 ਮਹੀਨੇ ਹੋ ਗਏ, ਸਾਨੂੰ ਤਨਖਾਹ ਨਹੀਂ ਮਿਲਦੀ। 10-10, 12-12 ਹਜ਼ਾਰ ਰੁਪਏ ਉਹਨਾਂ ਦੀ ਤਨਖਾਹ ਆ, ਲੇਕਿਨ 8-8 ਮਹੀਨਿਆਂ ਤੋਂ ਉਹਨਾਂ ਦੀ ਤਨਖਾਹ ਨਹੀਂ ਮਿਲਦੀ। ਜਿਹੜੀ ਲੇਬਰ ਨੂੰ ਤਨਖਾਹ ਨਹੀਂ ਮਿਲਦੀ ਹੋਊਗੀ, ਉਹ ਕੰਮ ਨਹੀਂ ਕਰੂਗਾ।
ਬੜੀ ਮੰਤਰੀ ਹੈਗੇ, ਉਹਨਾਂ ਦੇ ਘਰ ਦਾ ਘਿਰਾਵ ਕੀਤਾ ਗਿਆ। ਹੁਣ ਅਗਲੀ ਰਣਨੀਤੀ ਕੀ ਹੋਏਗੀ?
ਦੇਖੋ, ਜਲੰਧਰ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਹੈ।
ਯਾਰ ਥੱਲੇ ਸਾਈਡ ਕਰ ਲਓ। ਨਾ ਨਾ, ਮਾਈਕ ਲੈਣ ਦਿਓ ਅੱਗੇ।
ਸਾਡੀ ਇਹੀ ਮੰਗ ਹੈ ਕਿ ਬੜਾ ਵੱਡਾ ਬਦਲਾਵ ਆਇਆ ਸੀਗਾ ਪੰਜਾਬ ਦੇ ਵਿੱਚ ਔਰ ਉਸ ਬਦਲਾਵ ਨੂੰ ਅੱਜ ਲੋਕ ਤਰਾਹੀ ਤਰਾਹੀ ਕਰ ਰਹੇ ਆ।
ਭਾਜੀ, ਹੱਥ ਥੋੜਾ ਪਿੱਛੇ ਕਰੋ। ਭਾਜੀ, ਥੋੜਾ ਹੱਥ।
ਗੰਦਾ ਪਾਣੀ ਪੀਣ ਨੂੰ ਮਿਲ ਰਿਹਾ, ਅਸੀਂ ਪਾਣੀ ਲੈ ਕੇ ਆਏ ਆ ਕਲੋਨੀਆਂ ਤੋਂ ਔਰ ਨਾ ਕੋਈ ਸਟਰੀਟ ਲਾਈਟ, ਸੀਵਰੇਜ ਦਾ ਬਹੁਤ ਬੁਰਾ ਹਾਲ, ਸੜਕਾਂ ਦੀ ਤੇ ਅਸੀਂ ਗੱਲ ਹੀ ਨਹੀਂ ਕਰਦੇ।
ਹਾਂਜੀ।
ਪਹਿਲਾਂ ਇੱਕ ਹਫ਼ਤਾ ਪਹਿਲਾਂ ਅਸੀਂ ਨਗਰ ਨਿਗਮ ਦੇ ਬਾਹਰ ਧਰਨਾ ਦਿੱਤਾ ਸੀਗਾ ਸਾਰੇ ਕਾਂਗਰਸੀ ਵਰਕਰਾਂ ਨੇ ਬਾਬਾ ਜੀ ਦੀ ਅਗਵਾਈ ਦੇ ਵਿੱਚ, ਔਰ ਅੱਜ ਅਸੀਂ ਬਲਕਾਰ ਸਿੰਘ ਹੋਰਾਂ ਦੇ ਬਾਹਰ ਧਰਨਾ ਦਿੱਤਾ ਔਰ ਅਸੀਂ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਸ਼ਹਿਰ ਨੂੰ ਸੰਭਾਲੋ, ਸ਼ਹਿਰ ਨੂੰ ਘੱਟੋ ਘੱਟ ਪਾਣੀ ਤੇ ਚੰਗਾ ਪੀਣ ਨੂੰ ਦੇ ਦਈਏ। ਜੇ ਪਾਣੀ ਨਹੀਂ ਅਸੀਂ ਦੇ ਸਕਦੇ ਤੇ ਉਸ ਸਰਕਾਰ ਨੂੰ ਚਲਾਉਣ ਦਾ ਕੋਈ ਹੱਕ ਨਹੀਂ। ਤੇ ਜੇ ਇਹਨਾਂ ਨੇ ਫਿਰ ਵੀ ਇਹ ਹਾਲਾਤ ਠੀਕ ਨਾ ਕੀਤੇ ਤੇ ਅਸੀਂ 15 ਦਿਨਾਂ ਬਾਅਦ ਨਗਰ ਨਿਗਮ ਦੇ ਅੰਦਰ ਜਾਵਾਂਗੇ ਔਰ ਉੱਥੇ ਤਾਲਾ ਲਾ ਕੇ ਅਫਸਰਾਂ ਨੂੰ ਕਵਾਂਗੇ ਕਿ ਤੁਸੀਂ ਕੋਈ ਕੰਮ ਕਰਨ ਦੇ ਲਾਇਕ ਨਹੀਂ ਹੈਗੇ, ਤੁਸੀਂ ਇਸ ਨਗਰ ਨਿਗਮ ਨੂੰ ਛੱਡੋ, ਫਿਰ ਅਗਲੀ ਕਾਰਵਾਈ ਅਸੀਂ ਬਣਾਵਾਂਗੇ।
ਬੇਰੀ ਸਾਹਿਬ, ਇੱਕ ਗੱਲ ਤੁਹਾਡੇ ਨਾਲ ਗੱਲ ਕਰੀਏ।
ਵੀਰ ਸਾਹਿਬ, ਕੀ ਕਾਰਨ ਹੈ ਕਿ ਬਾਰ-ਬਾਰ protest ਕੀਤਾ ਜਾ ਰਿਹਾ, ਕਰਨਾ ਪੈ ਰਿਹਾ ਤੁਹਾਨੂੰ, ਤੁਹਾਡੀ ਸੁਣਵਾਈ ਨਹੀਂ ਹੋ ਰਹੀ?
ਜਦੋਂ ਲੋਕਾਂ ਦੀ ਅਸੀਂ ਨੁਮਾਇੰਦਗੀ ਕਰਦੇ ਹਾਂ, ਲੋਕ ਆ ਕੇ ਸਾਨੂੰ ਤਰਾਹੀ ਤਰਾਹੀ ਕਰਦੇ ਕਿ ਸਾਨੂੰ ਗੰਦਾ ਪਾਣੀ ਪੀਣ ਨੂੰ ਮਿਲਦਾ, ਸੀਵਰੇਜ ਦੇ ਹਾਲਾਤ ਮਾੜੇ ਆ, ਸਟਰੀਟ ਲਾਈਟਾਂ ਜਿਹੜੀਆਂ ਰੋਜ਼ਮਰਰਾ ਚੀਜ਼ਾਂ, ਜੇ ਅਸੀਂ ਉਹੀ ਨਹੀਂ, ਅਸੀਂ ਸੜਕਾਂ ਦੀ ਤਾਂ ਗੱਲ ਹੀ ਨਹੀਂ ਕਰ ਰਹੇ, ਜਿਹੜੀਆਂ ਰੋਜ਼ ਚੀਜ਼ਾਂ ਹੈ ਜੇ ਉਹੀ ਨਹੀਂ ਠੀਕ ਦੇ ਸਕਦੇ ਅਸੀਂ, ਤੇ ਇਸ ਸਰਕਾਰ ਨੂੰ ਇਸ ਸਰਕਾਰ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ।
ਬੇਰੀ ਜੀ, ਤੁਸੀਂ ਗੱਲ ਕਰ ਰਹੇ ਆ ਗੰਦਾ ਪਾਣੀ।
ਉਸ ਦਿਨ ਬਾਬਾ ਜੀ ਨੇ ਲਿਸਟ ਬਣਾਈ ਸੀ ਬੜੀ ਲੰਬੀ ਕੰਮਾਂ ਦੀ, ਜਿਹੜੇ ਕੰਮ ਨਹੀਂ ਹੋ ਰਹੇ ਪਾ ਰਹੇ ਸੀ।
ਪਿਛਲੇ ਦਿਨੀ 3 ਘੰਟੇ ਮੀਂਹ ਪਿਆ, 3 ਘੰਟੇ ਦੇ ਵਿੱਚ ਸੜਕਾਂ ਤਾਂ ਦੇਖਣ ਨੂੰ ਮਿਲੀਆਂ ਹੀ ਨਹੀਂ ਆ। ਜਿਹੜੇ ਪੌਸ਼ ਇਲਾਕੇ ਵੀ ਹੈ, ਉਹ ਵੀ ਪਾਣੀ ਪਾਣੀ ਹੋਏ ਪਏ ਸੀ, ਲੋਕ ਉੱਥੇ ਵੀ ਤੰਗ ਹੋਏ ਪਏ ਸੀਗੇ।
ਦੇਖੋ, ਜਦੋਂ ਸਾਡੀ ਸਰਕਾਰ ਸੀ, ਅਸੀਂ ਜਦੋਂ ਵੀ ਮੌਨਸੂਨ ਆਉਣ ਲੱਗਦੀਆਂ ਸੀ, ਅਸੀਂ ਦੋ ਦੋ ਤਿੰਨ ਤਿੰਨ ਬੰਦੇ ਸੀਵਰਮੈਨ ਆਪਣੇ ਆਪਣੇ ਕੌਂਸਲਰਾਂ ਨੂੰ, ਚਾਹੇ ਉਹ ਅਕਾਲੀ ਦਲ ਦਾ ਕੌਂਸਲਰ ਸੀ, ਚਾਹੇ ਬੀਜੇਪੀ ਦਾ ਸੀ, ਚਾਹੇ ਸਾਰਿਆਂ ਨੂੰ ਦਿੰਦੇ ਸੀ ਤਾਂ ਕਿ ਅਸੀਂ ਘੱਟੋ ਘੱਟ ਰੋਡ ਗਲੀਆਂ ਦੇ ਸਾਫ਼ ਕਰਾ ਲਈਏ।
ਲੋ ਲੋ ਲੋ, ਠੀਕ ਹੈ।
ਅਸੀਂ ਮਿੰਨਤਾਂ ਕੀਤੀਆਂ, ਬਾਬਾ ਜੀ ਨੇ ਰਿਕੁਐਸਟ ਕੀਤੀ, ਅਸੀਂ ਜਾ ਕੇ ਕਿਹਾ ਵੀ ਦੋ ਦੋ ਤਿੰਨ ਤਿੰਨ ਬੰਦੇ ਆਪ ਲਾ ਲਓ, ਰੋਡ ਗਲੀਆਂ ਸਾਫ਼ ਕਰ ਦਿਓ ਤਾਂ ਕਿ ਮਾਨਸੂਨ ਤੋਂ ਬਚਾਅ ਹੋ ਸਕੇ। ਲੇਕਿਨ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਥੋੜ੍ਹੀ ਜਿਹੀ ਬਰਸਾਤ ਦੇ ਨਾਲ ਹੀ, ਜਿਸ ਤਰ੍ਹਾਂ ਪੋਸ਼ ਇਲਾਕੇ ਦੀ ਗੱਲ ਕਰਦੇ, ਜਿਹੜੇ ਮਾੜੇ ਹਲਕੇ ਆ, ਲੋਕਾਂ ਦੇ ਘਰਾਂ ਦੇ ਅੰਦਰ, ਲੋਕਾਂ ਦੇ ਫਰਿੱਜ ਦੇਖ ਲਓ, ਲੋਕਾਂ ਦੇ ਟੀਵੀ, ਇੰਨਾ ਕੁ ਨੁਕਸਾਨ ਹੋਇਆ ਕਦੇ ਨਹੀਂ ਹੋਇਆ। ਔਰ ਲੋਕੀ ਕਹਿ ਰਹੇ ਆ ਕਿ ਛੋਟੀ ਜਿਹੀ ਬਰਸਾਤ ਦੇ ਨਾਲ ਇਹ ਹਾਲਾਤ ਹੋਏ, ਜੇ ਕਿਤੇ ਘੰਟਾ ਡੇਢ ਘੰਟਾ ਬਰਸਾਤ ਹੋਰ ਹੋ ਜਾਂਦੀ ਤਾਂ ਫਿਰ ਪੰਜਾਬ ਦੇ ਜਲੰਧਰ ਦੇ ਹਾਲਾਤ ਕੀ ਬਣਨੇ ਸੀਗੇ।
ਲੰਮਾ ਪਿੰਡ ਚੌਂਕ ਦੇ ਵਿੱਚ ਬੜੀ ਹਾਲਤ ਖਰਾਬ ਸੀ, ਬਦ ਤੋਂ ਬੱਤਰ ਸੀ ਜਿਹੜੀ।
ਸਾਰੇ ਪਾਸੇ ਜੀ, ਸਾਰੇ ਪਾਸੇ ਲੰਮਾ ਪਿੰਡ ਚੌਂਕ ਲੈ ਲਓ, ਗੁਰੂ ਗੋਬਿੰਦ ਸਿੰਘ ਐਵਨਿਊ ਲੈ ਲਓ, ਜਿਹੜਾ ਵੀ ਮਰਜ਼ੀ ਜਗ੍ਹਾ ਲੈ ਲਓ।
ਚਾਹੇ ਤੁਹਾਡੇ ਇਲਾਕੇ ਦੀ ਗੱਲ ਕਰ ਲਈਏ।
ਹਾਂ, ਸਾਡੇ ਸੈਂਟਰਲ ਟਾਊਨ ਦੀ ਗੱਲ ਕਰ ਲਈਏ, ਲੋਕਾਂ ਦੇ ਅੰਦਰ ਤੱਕ ਪਾਣੀ ਗਿਆ, ਦੋ ਦੋ ਤਿੰਨ ਤਿੰਨ ਘੰਟੇ ਪਾਣੀ ਅੰਦਰ ਹੈ।
ਅੱਛਾ, ਹੁਣ ਤੁਸੀਂ ਮੇਨ ਕੀ ਕਹਿ ਰਹੇ ਹੋ ਕਿ
ਹਾਂਜੀ
ਅਸੀਂ 15 ਦਿਨ ਦਾ ਟਾਈਮ ਦਿੱਤਾ ਹੈ, ਫਿਰ ਨੈਕਸਟ ਜਿਹੜਾ ਪ੍ਰੋਗਰਾਮ ਬਣੇਗਾ ਅਸੀਂ ਨਗਰ ਨਿਗਮ ਦੇ ਵਿੱਚ ਫਿਰ ਖਰਾਬ ਕਰਾਂਗੇ।
ਮੈਮੋਰੰਡਮ?
ਨਹੀਂ, ਅੱਜ ਬਲਕਾਰ ਸਿੰਘ ਜੀ ਦੇ ਕੋਠੀ ਦੇ ਬਾਹਰ ਆਏ, ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਡੇ ਨਾਲ?
ਠੀਕ
ਸਾਡੇ ਕੋਲ ਨਗਰ ਨਿਗਮ ਦੇ ਅਫੀਸਰ ਸਾਹਿਬਾਨ ਆਏ ਸੀ ਜੇ, ਕਹਿੰਦੇ ਦੱਸੋ ਜਲੰਧਰ ਦੇ ਬਾਰੇ ਦੱਸੋ। ਅਸੀਂ ਕਿਹਾ ਤੁਸੀਂ ਐਨਕਾਂ ਲਾਈਆਂ, ਤੁਹਾਨੂੰ ਨਹੀਂ ਪਤਾ ਵੀ ਜਲੰਧਰ ਦੇ ਹਾਲਾਤ ਕਿੱਦਾਂ ਦੇ ਆ? ਤੁਸੀਂ ਨਹੀਂ ਦੇਖਦੇ ਰੋਜ਼?
ਭਾਜੀ ਹੱਥ ਥੋੜਾ ਕਰ ਲਓ ਉਧਰ।
ਤੁਹਾਡੇ ਜੇਈ ਐਸਡੀਓ ਜਾ ਕੇ ਚੈੱਕ ਨਹੀਂ ਕਰਦੇ?
ਆਫੀਸਰ ਕਿਹੜੇ ਲੈਵਲ ਦੇ ਆਏ ਸੀ? ਐਸਸੀ ਲੈਵਲ ਦੇ, ਕਮਿਸ਼ਨਰ ਲੈਵਲ ਦੇ, ਜੁਆਇੰਟ ਕਮਿਸ਼ਨਰ
ਅਸਿਸਟੈਂਟ ਕਮਿਸ਼ਨਰ ਸੀਗੇ ਮੇਰੇ ਖਿਆਲ ਉਹ ਆ, ਹਾਂ।
ਬਾਬਾ ਜੀ ਵੀ ਸਾਡੇ ਨਾਲ ਮੌਜੂਦ ਹੈ।
ਆ ਕੇ ਕੀ ਕਹਿਣਾ ਚਾਹੋਗੇ ਸਰ?
ਯਾਰ ਹੱਥ।
ਅੱਜ ਇਸ protest ਦੀ ਤੀਜੀ ਲੜੀ ਦੇ ਵਿੱਚ ਸਮੁੱਚੇ ਕਾਂਗਰਸ ਵਰਕਰ ਸਾਹਿਬਾਨ ਤੇ ਜਲੰਧਰ ਦੇ ਨਾਲ ਪਿਆਰ ਕਰਨ ਵਾਲੇ ਜਿਹੜੇ ਲੋਕ ਹੈ, ਅੱਜ ਸਰਦਾਰ ਬਲਕਾਰ ਸਿੰਘ ਜੀ, ਜਿਹੜੇ ਸਾਡੇ ਬੜੇ ਹੀ ਸਤਿਕਾਰਯੋਗ ਤੇ ਮਾਨਯੋਗ ਲੋਕਲ ਬਾਡੀ ਮਿਨਿਸਟਰ ਹੈ, ਉਹਨਾਂ ਦੇ ਘਰ ਦੇ ਬਾਹਰ ਜਿਹੜਾ ਅੱਜ ਇੱਕ protest ਰੱਖਿਆ ਗਿਆ ਸੀਗਾ।
ਯਾਰ ਫੋਨ
ਮੈਨੂੰ ਦੋ ਬੜੀ ਅਫਸੋਸ ਦੀ ਗੱਲਾਂ ਮਨ ਦੇ ਵਿੱਚ ਆਉਂਦੀਆਂ ਕਿ ਅੱਜ ਤੋਂ ਪੂਰਾ ਮੁਕੰਮਲ ਇੱਕ ਹਫ਼ਤਾ ਪਹਿਲਾਂ ਪਿਛਲੇ ਮੰਗਲਵਾਰ ਕਾਂਗਰਸ ਪਾਰਟੀ ਨੇ, ਜਲੰਧਰ ਦੇ ਲੋਕਾਂ ਨੇ ਇੱਕ protest ਕੀਤਾ ਸੀ ਕਾਰਪੋਰੇਸ਼ਨ ਦੇ ਬਾਹਰ, ਜਿਹਦੇ ਵਿੱਚ ਸਾਫ਼ ਲਫ਼ਜ਼ਾਂ ਦੇ ਵਿੱਚ ਕਾਰਪੋਰੇਸ਼ਨ ਦੇ ਮੁਲਾਜ਼ਮ ਸਾਹਿਬਾਨ ਨੂੰ, ਪੁਲਿਸ ਅਧਿਕਾਰੀਆਂ ਨੂੰ ਤੇ ਸਰਦਾਰ ਬਲਕਾਰ ਸਿੰਘ ਜੀ ਨੂੰ ਇਹ ਬੇਨਤੀ ਕੀਤੀ ਸੀ ਅਸੀਂ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਮੁਹੱਲਿਆਂ ਦੇ ਵਿੱਚ ਬਹੁਤ ਮਾੜਾ ਹਾਲ ਹੈ, ਉਹਨਾਂ ਦੇ ਵਿੱਚ ਸੁਧਾਰ ਲਿਆਇਆ ਜਾਵੇ, ਜਿੱਥੇ ਕੰਮ ਹੋਣ ਵਾਲੇ ਆ, ਭਾਵੇਂ ਉਹ ਸੜਕਾਂ ਦਾ, ਨਵੇਂ ਟਿਊਬਵੈੱਲ ਲੱਗਣ ਵਾਲੇ ਹੈਗੇ ਆ, ਸੀਵਰੇਜ ਸਿਸਟਮ ਜਿਹੜੀ ਬਿਲਕੁਲ ਅਸਤ ਵਿਵਸਥਾ ਖਤਮ ਹੋ ਗਈ ਹੈਗੀ ਹੈ, ਉਹਨੂੰ ਸੁਧਾਰ ਕੀਤਾ ਜਾਵੇ।
ਰਾਜੂ ਹੱਥ ਪਿੱਛੇ ਕਰ ਉੱਪਰ।
ਅਗਰ 7 ਦਿਨਾਂ ਦੇ ਵਿੱਚ ਕੁਛ ਨਹੀਂ ਹੋਏਗਾ ਤਾਂ ਫਿਰ ਅਸੀਂ ਸਰਦਾਰ ਬਲਕਾਰ ਸਿੰਘ ਜੀ ਦੇ ਘਰ ਬਾਹਰ ਆ ਕੇ ਅਸੀਂ protest ਕਰਾਂਗੇ। ਅਫਸੋਸ ਇਹ ਹੈ ਕਿ 2 ਦਿਨ ਪਹਿਲਾਂ ਜੋ ਸਿਰਫ 2 ਘੰਟੇ ਦੇ ਮੀਂਹ ਨੇ ਜੋ ਪਿਛਲੇ 2.5 ਸਾਲਾਂ ਦੇ ਵਿੱਚ ਤੇ ਖਾਸ ਕਰਕੇ ਪਿਛਲੇ 14 ਮਹੀਨੇ ਤੇ ਸਰਦਾਰ ਬਲਕਾਰ ਸਿੰਘ ਜਿਹੜੇ ਜਲੰਧਰ ਦੇ ਵਸਨੀਕ ਨੇ ਤੇ ਥੋੜ੍ਹਾ ਜਿਹਾ ਹਲਕਾ ਉਹਨਾਂ ਦਾ ਕਾਰਪੋਰੇਸ਼ਨ ਦੇ ਵਿੱਚ ਵੀ ਪੈਂਦਾ, ਉਹਨਾਂ ਦੇ ਕਾਰਗੁਜ਼ਾਰੀ ਦੇ ਥੱਲੇ ਜੋ ਹਾਲਾਤ ਜਲੰਧਰ ਦੇ ਬਣੇ, ਮੈਨੂੰ ਲੱਗਦਾ 75 ਸਾਲ ਬੜੇ ਲੰਬੇ ਸਮੇਂ ਤੋਂ ਲੋਕੀ ਗੱਲਾਂ ਕਰੀ ਜਾਂਦੇ ਆ, ਲੇਕਿਨ 75 ਸਾਲਾਂ ਦੇ ਵਿੱਚ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਵੀ ਵੜਿਆ ਸੀ, ਸੀਵਰੇਜ ਨਹੀਂ ਵੀ ਗਿਆ ਸੀਗਾ, ਤੇ ਉਹ ਵੀ ਉਹਦੇ ਨਾਲ ਸ਼ਤੀਗ੍ਰਸਤ ਹੋਏ ਆ।
ਰਾਜੂ ਹੌਲੀ ਮੋਬਾਈਲ ਪਿੱਛੇ ਕਰ।
ਤੇ ਬੜੀ ਅਫਸੋਸ ਦੀ ਗੱਲ ਹੈ ਕਿ ਸੰਤੋਖਪੁਰੇ ਦੇ ਵਿੱਚ ਸਾਡਾ ਇੱਕ ਛੋਟਾ ਭਰਾ, 22 ਸਾਲ ਦਾ ਬੱਚਾ, ਉਹ ਪਾਣੀ ਵੜਨ ਕਰਕੇ ਜਦੋਂ ਉਹਨੇ ਇਨਵਰਟਰ ਖੋਲ੍ਹਣ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਇਲੈਕਟ੍ਰੀਕਿਊਟ ਹੋ ਗਿਆ ਤੇ ਇਲੈਕਟ੍ਰੀਕਿਊਟ ਹੋ ਗਿਆ।
ਹਾਂ, ਗੌਰਵ ਦੀ ਹੋਈ।
ਤੇ ਉਹਦੇ ਨਾਲ ਅਫਸੋਸ ਉਹ ਤੋਂ ਵੱਧ ਇਹ ਆਉਂਦਾ ਕਿ ਨਾ ਤਾਂ ਕੋਈ ਕਾਰਪੋਰੇਸ਼ਨ ਦਾ ਅਧਿਕਾਰੀ, ਨਾ ਸਰਦਾਰ ਬਲਕਾਰ ਸਿੰਘ ਉਹਦੇ ਘਰ ਗਏ, ਉਹਦੇ ਘਰਦਿਆਂ ਦੇ ਨਾਲ ਉਹਨਾਂ ਨੇ ਸੰਵੇਦਨਾ ਕੀਤੀ।
ਥੱਲੇ ਸ਼ਰਮਾ ਜੀ, ਸ਼ਰਮਾ ਜੀ,
ਤੇ ਸਭ ਤੋਂ ਅਫਸੋਸ ਵਾਲੀ ਗੱਲ ਇਹ ਹੈਗੀ
ਮਾਈਕ ਪਿੱਛੇ ਕਰਾ।
ਸ਼ਰਮਾ ਜੀ, ਮਾਈਕ ਥੋੜਾ ਪਿੱਛੇ ਕਰ ਲਓ।
ਹੈ ਕਿ ਹਾਲੇ ਤੱਕ ਕਿਸੇ ਦੀ ਜ਼ਿੰਮੇਵਾਰੀ ਨਹੀਂ ਕੀਤੀ ਜਾਊਗੀ। ਮੇਰਾ ਤਾਂ ਪਹਿਲਾ ਸਵਾਲ ਇਹ ਹੈ ਕਿ ਲਾਲ ਬਹਾਦਰ ਸ਼ਾਸਤਰੀ ਜੀ ਨੇ ਬਤੌਰ ਰੇਲਵੇ ਮਿਨਿਸਟਰ ਜਦੋਂ ਸਾਊਥ ਇੰਡੀਆ ਦੇ ਵਿੱਚ ਅੱਜ ਤੋਂ 60 ਸਾਲ ਪਹਿਲਾਂ ਇੱਕ ਦੁਰਘਟਨਾ ਹੋਈ ਸੀ ਤਾਂ ਉਹਨਾਂ ਨੇ ਇੱਕ ਜ਼ਿੰਮੇਵਾਰੀ ਲਿੱਤੀ ਕਿ ਮੈਂ ਇੱਕ ਰੇਲ ਐਕਸੀਡੈਂਟ ਹੋਇਆ ਹੈ ਤੇ ਮੈਂ ਇਹਦਾ ਜ਼ਿੰਮੇਵਾਰ ਹੈ ਕਿਉਂਕਿ ਮੈਂ ਰੇਲਵੇ ਮਿਨਿਸਟਰ ਹਾਂ। ਕੀ ਇਹ ਜਾਂ ਤਾਂ ਗੌਤਮ ਜੈਨ ਜੀ ਜਿਹੜੇ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਦੇ ਅੱਜ ਹੈੱਡ ਨੇ, ਕਿਉਂਕਿ ਕੋਈ ਮੇਅਰ ਤਾਂ ਸਾਹਿਬਾਨ ਹੈ ਨਹੀਂ, ਜਾਂ ਤਾਂ ਉਹਨਾਂ 'ਤੇ ਕੋਈ ਕਾਰਵਾਈ ਕੀਤੀ ਗਈ, ਜਾਂ ਸਰਦਾਰ ਬਲਕਾਰ ਸਿੰਘ ਜੀ ਜਿਹੜੇ ਸਾਡੇ ਬਤੌਰ ਲੋਕਲ ਬਾਡੀ ਮਿਨਿਸਟਰ ਹੈ ਕਿ ਉਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਹਾਲੇ ਤੱਕ ਜਿਹੜੀ ਮੇਨ ਸੜਕ ਜਿਹੜੀ ਸਾਡੇ ਲੰਬੇ ਪਿੰਡ ਤੋਂ ਲੈ ਕੇ ਜੰਡੂ ਸਿੰਘੇ ਵਾਲੀ ਹੈ ਤੇ ਸਭ ਤੋਂ ਵੱਧ ਜਿਹੜਾ ਉਹਦਾ ਵਕਵਾ ਹੈਗਾ ਉਹ ਬਲਕਾਰ ਸਿੰਘ ਜੀ ਦੇ ਹਲਕੇ ਦੇ ਵਿੱਚ ਪੈਂਦਾ।
ਬਿਲਕੁਲ।
ਉਹਦੀ ਜ਼ਿੰਮੇਵਾਰੀ ਲੈ ਕੇ ਅਗਰ ਉਹ ਪੂਰਾ ਕੰਮ ਕੀਤਾ ਹੁੰਦਾ ਤਾਂ ਅੱਜ ਉਹ ਬੱਚਾ ਆਪਣੇ ਘਰਦਿਆਂ ਦੇ ਨਾਲ ਹੁੰਦਾ। ਉਹ ਕਿਹਦੀ ਜ਼ਿੰਮੇਵਾਰੀ ਸੌਂਪਣਗੇ?
ਬਾਬਾ ਜੀ, 12 ਤੁਸੀਂ ਉਧਰ ਕੰਮ ਸਿਰੇ ਚੜਾਇਆ ਜੀ।
ਕਾਰਪੋਰੇਸ਼ਨ ਅਸੀਂ 20 ਤਰੀਕ ਨੂੰ ਗਏ ਸੀ, 20 ਜੁਲਾਈ ਨੂੰ,
ਜੀ ਜੀ ਜੀ
ਮਾਈਕ ਪਿੱਛੇ ਕਰ।
ਅੱਜ ਲਗਭਗ 22 ਦਿਨ ਹੋ ਗਏ। 12 ਅਸੀਂ ਸਿਰਫ ਟਿਊਬਵੈੱਲ ਦੱਸੇ ਸੀ ਜਿਹਦੇ 'ਚ ਲੋਕੀ ਵਾਂਝੇ ਹੈਗੇ ਪਾਣੀ ਪੀਣ ਨੂੰ।
ਜੀ ਜੀ ਜੀ।
ਅਸੀਂ ਕੰਮ ਕਮ ਸੇ ਕਮ 50 ਦੱਸੇ ਸੀਗੇ ਮਿਊਨਿਸਪਲ ਕਾਰਪੋਰੇਸ਼ਨ ਦੇ ਗੌਤਮ ਜੈਨ ਜੀ ਨੂੰ।
ਮੈਂ ਮਾਈਕ ਫੜਿਆ ਹੋਇਆ ਇੱਧਰ।
ਅਫਸੋਸ ਇਹ ਹੈ ਕਿ 22 ਦਿਨਾਂ ਦੇ ਵਿੱਚ ਇੱਕ ਵਾਰੀ ਵੀ ਉਹਨਾਂ ਦਾ ਕਿਸੇ ਅਧਿਕਾਰੀ ਦਾ ਸਾਨੂੰ ਫੋਨ ਨਹੀਂ ਆਇਆ। ਅੱਜ ਜਦੋਂ ਸਰਦਾਰ ਬਲਕਾਰ ਸਿੰਘ ਜੀ ਦੇ ਘਰ ਦੇ ਬਾਹਰ ਜਲੰਧਰ ਦੇ ਲੋਕ ਇਕੱਠੇ ਹੋ ਕੇ ਅੱਜ ਧਰਨਾ ਦੇ ਰਹੇ ਹੈ ਤੇ ਅੱਜ ਜ਼ਰੂਰ ਕਾਰਪੋਰੇਸ਼ਨ ਨੂੰ ਜਾਗ ਆ ਗਈ ਹੈ ਕਿ ਅਸੀਂ ਆ ਕੇ ਇਹ ਪੁੱਛੀਏ ਕਿ ਜਲੰਧਰ ਦੇ ਹਾਲਾਤ ਕੀ ਹੈ। ਮੈਂ ਬਿਲਕੁਲ ਸਾਡੇ ਪ੍ਰਧਾਨ ਬੇਰੀ ਸਾਹਿਬ ਨੇ ਨਾਲ ਤਸਦੀਕ ਕਰਦਾ ਕਿ ਕੀ ਇਹ ਜਿਹੜੇ ਕਾਰਪੋਰੇਸ਼ਨ ਦੇ ਹਾਲਾਤ ਨੇ ਇਹ ਸਿਰਫ ਜਲੰਧਰ ਦੇ ਲੋਕਾਂ ਨੂੰ ਪਤਾ ਹੈ?
ਥੱਲੇ ਕਰ ਲਓ ਮਾਈਕ ਭਾਜੀ,
ਜਿਹੜੇ ਇੱਥੇ ਕੰਮ ਕਰ ਰਹੇ ਹੈ, ਜਿਹੜੇ SDO ਤੋਂ ਲੈ ਕੇ ਤੇ ਕਮਿਸ਼ਨਰ ਤੱਕ ਹੈ, ਉਹਨਾਂ ਨੂੰ ਜਲੰਧਰ ਦੇ ਹਾਲਾਤਾਂ ਦੇ ਬਾਰੇ ਕੁਛ ਨਹੀਂ ਪਤਾ।
ਮਾਈਕ ਥੱਲੇ ਕਰਾ ਦਿਓ ਭਾਜੀ ਦਾ।
ਤੁਸੀਂ ਅੱਜ ਪ੍ਰੈਸ ਦੇ ਲੋਕ ਰੋਜ਼ ਉਹਨਾਂ ਦੇ ਸਮੁੱਖ ਰੱਖ ਰਹੇ ਹੋ, ਭਾਵੇਂ ਉਹ ਪ੍ਰਿੰਟ ਮੀਡੀਆ ਹੈ ਤੇ ਭਾਵੇਂ ਉਹ ਤੁਸੀਂ ਇਲੈਕਟ੍ਰੋਨਿਕ ਮੀਡੀਆ ਹੋ, ਕੀ ਉਹ ਇਹ ਪੜ੍ਹਦੇ ਨਹੀਂ ਹੈਗੇ ਆ? ਮੈਂ ਇੱਕ ਤੁਹਾਨੂੰ ਜ਼ਰੂਰ ਬੇਨਤੀ ਕਰਾਂਗਾ ਮੀਡੀਆ ਦੇ ਭਰਾਵਾਂ ਨੂੰ, ਇੱਕ ਵਾਰੀ ਆਪਣੇ ਕੈਮਰੇ ਸਾਡੇ ਤੋਂ ਘੁਮਾ ਕੇ ਸਾਡੇ ਸਰਦਾਰ ਬਲਕਾਰ ਸਿੰਘ ਜਿਹੜੇ ਇੱਕ ਆਮ ਨਾਗਰਿਕ ਨੇ, ਜਿਨ੍ਹਾਂ ਨੇ 30 ਸਾਲ ਪੁਲਿਸ ਦੇ ਵਿੱਚ ਨੌਕਰੀ ਕੀਤੀ, ਕੀ ਆਪਾਂ ਘੁਮਾ ਕੇ ਇੱਕ ਵਾਰੀ ਉਹਨਾਂ ਦਾ ਘਰ ਦਿਖਾ ਸਕਦੇ ਹਾਂ ਆਮ ਲੋਕਾਂ ਨੂੰ? ਪਲੀਜ਼ ਮੇਰੀ ਬੇਨਤੀ ਹੈ, ਇੱਕ ਵਾਰੀ ਘੁਮਾਉਂਗੇ? ਘੁਮਾਉਂਗੇ ਭਾਈ ਜਾਨ?
ਇਹ ਹੈ ਜੀ ਲੋਕਲ ਬਾਡੀ
ਸੋ ਦੇਖ ਰਹੇ ਜੀ ਗਰਾਊਂਡ 27
ਪਲੀਜ਼ ਆਪਣਾ।
ਮੰਤਰੀ ਸਰਦਾਰ ਬਲਕਾਰ।
ਵੇਖ
ਜਦੋਂ ਅੱਜ ਤੋਂ 2.5 ਸਾਲ ਪਹਿਲਾਂ 2022 ਦੇ ਵਿੱਚ ਆਮ
ਦੇ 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 ਲੋਗੋ
ਥੱਲੇ ਕਰ ਲਓ, ਥੱਲੇ ਕਰ ਲਓ ਸ਼ਰਮਾ ਜੀ।
ਆਦਮੀ ਪਾਰਟੀ ਦੀ ਸਰਕਾਰ ਆਈ ਤੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਮ ਬੰਦਿਆਂ ਨੂੰ ਟਿਕਟਾਂ ਦੇ ਕੇ ਤੁਹਾਡਾ ਜਨ ਪ੍ਰਤੀਨਿਧੀ ਬਣਾ ਰਹੇ ਹਾਂ।
ਥੱਲੇ ਕਰ।
ਮੇਰਾ ਇੱਕ ਇਹ ਸਵਾਲ ਹੈ
ਥੋੜਾ ਪਿੱਛੇ ਕਰ ਲਓ।
ਬੋਲੋ ਨਾ।
ਕਿ ਜਿਸ ਬੰਦੇ ਨੇ ਬਤੌਰ ਪੁਲਿਸ ਮੁਲਾਜ਼ਮ 32 ਸਾਲ ਨੌਕਰੀ ਕੀਤੀ ਹੋਵੇ ਤੇ ਤਨਖਾਹ ਮੈਨੂੰ ਲੱਗਦਾ ਉਹ ASI ਭਰਤੀ ਹੋਏ ਸੀ ਐਂਡ SSP retire ਹੋਏ ਆ,
ਥੱਲੇ ਕਰ ਲਓ ਸ਼ਰਮਾ ਜੀ।
SP।
SSP retire ਹੋਏ ਨੇ, ਤੇ ਮੈਨੂੰ ਲੱਗਦਾ ਜੀ ਉਹਨਾਂ ਦੀ ਤਨਖਾਹ ਵੱਧ ਤੋਂ ਵੱਧ ਬਤੌਰ SSP 2 ਜਾਂ 2.5 ਲੱਖ ਰੁਪਈਆ ਹੋ ਸਕਦੀ ਹੈ।